ਹੈਲੋ, ਸਤਿ ਸ੍ਰੀ ਅਕਾਲ ਜੀ। Cute simmu and khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲ ਦਿੰਨੇ। ਹਾਂਜੀ, ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ? ਆ ਗਏ ਵਾਪਸ ਕਿ ਉੱਥੇ ਹੀ ਹੋ ਹਲੇ? ਕਿੱਦਾਂ ਦਾ ਵੈਦਰ ਆ ਉੱਥੇ? ਦੱਸਿਓ ਜੀ, ਕਮੈਂਟ ਕਰਿਓ। ਕੁਲਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤੀ ਰਾਣੀ ਹੁਸ਼ਿਆਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਪਬਜੀ ਬੈਨ, ਬਹੁਤ ਬਹੁਤ ਧੰਨਵਾਦ ਜੀ। ਰਮਨ ਬਰਾੜ, ਤੇ ਇਹਨਾਂ ਨੇ ਰਿੰਕਲ ਬਾਰੇ ਪੁੱਛਿਆ ਹੈ। ਦੇਖੋ ਜੀ, ਆਪਾਂ ਬਹੁਤ ਸਾਰੀਆਂ ਵੀਡੀਓ ਪਾ ਚੁੱਕੇ ਆ ਰਿੰਕਲਸ ਤੇ ਤੇ ਬਾਕੀ ਇਹੀ ਹੈ ਕਿ ਤੁਹਾਡੇ ਜੇ ਰਿੰਕਲਸ ਆ ਚੁੱਕੇ ਆ, ਤੁਸੀਂ ਆਪਣੇ ਚਿਹਰੇ ਦੇ ਉੱਪਰ ਮਤਲਬ ਕੋਈ ਵੀ ਮੋਇਸਚਰਾਈਜ਼ਰ, ਜਿਵੇਂ ਆਪਾਂ ਨੈਚੁਰਲ ਹੈਗਾ, ਜਿਵੇਂ ਆਪਣੇ ਮਲਾਈ ਹੋ ਗਈ, ਮੱਖਣੀ ਹੋ ਗਈ, ਤੁਸੀਂ ਡੇਲੀ ਰਾਤ ਨੂੰ ਲਗਾਓ। ਮਲਾਈ ਆ ਤੁਸੀਂ ਐਲੋਵੀਰਾ ਦੇ ਵਿੱਚ ਮਿਲਾ ਕੇ ਲਗਾਇਆ ਕਰੋ, ਬਹੁਤ ਹੱਦ ਤੱਕ ਤੁਹਾਨੂੰ ਕੁਝ ਕੁ ਦਿਨਾਂ ਦੇ ਵਿੱਚ ਹੀ ਤੁਹਾਨੂੰ ਫਰਕ ਨਜ਼ਰ ਆਉਣ ਲੱਗ ਜੂਗਾ। ਐਲੋਵੀਰਾ ਦੇ ਵਿੱਚ ਥੋੜੀ ਜਿਹੀ ਮਲਾਈ ਮਿਲਾ ਕੇ ਲਗਾ ਲਿਆ ਕਰੋ। ਜੇ ਮਲਾਈ ਨਹੀਂ ਲਗਾਣੀ ਤੁਸੀਂ, ਤੇ ਜਿਹੜਾ ਉਹ ਹੁੰਦਾ ਏ ਆਪਾਂ ਕਹਿੰਦੇ ਨੇ ਕੋਕੋਨਟ ਦਾ ਤੇਲ ਹੁੰਦਾ ਆਪਣਾ ਖੋਪੇ ਵਾਲਾ, ਤੁਸੀਂ ਉਹ ਤੇ ਐਲੋਵੀਰਾ ਮਿਕਸ ਕਰਕੇ ਉਹ ਤੁਸੀਂ ਡੇਲੀ ਲਗਾਓ, ਤੁਹਾਡੇ ਰਿੰਕਲਸ ਬਹੁਤ ਜਲਦੀ ਠੀਕ ਹੋ ਜਾਣਗੇ। ਕਿਉਂਕਿ ਏਜ ਤੁਹਾਡੀ ਥੋੜੀ ਹੈ, ਤੁਸੀਂ ਜਿਵੇਂ ਸੈਂਤੀ ਹੀ ਦੱਸਿਆ ਹਨਾ, ਤੇ ਬਹੁਤ ਜਲਦੀ ਠੀਕ ਹੋਣਗੇ। ਕਿਉਂਕਿ ਜਿਹੜੀਆਂ ਆਪਣੀਆਂ ਰੈਮੇਡੀਜ਼ ਲੋਕ ਯੂਜ਼ ਕਰਦੇ ਆ, ਉਹ ਕਹਿ ਦਿੰਦੇ ਆ ਕਿ ਬਹੁਤ ਜ਼ਿਆਦਾ ਫਰਕ ਪੈਂਦਾ ਇਹਨਾਂ ਚੀਜ਼ਾਂ ਦੇ ਨਾਲ, ਤੇ ਆਪਾਂ ਨੈਚੁਰਲ ਚੀਜ਼ਾਂ ਏ, ਕੋਈ ਸਾਈਡ ਇਫੈਕਟ ਨਹੀਂਗਾ, ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਤੁਸੀਂ ਥੋੜਾ ਜਿਹਾ ਐਲੋਵੀਰਾ ਰਾਤ ਨੂੰ ਹੱਥ ਤੇ ਹੀ ਇਦਾਂ ਪਾ ਕੇ, ਹੱਥ ਤੇ ਪਾ ਲਿਆ ਥੋੜਾ ਜਿਹਾ ਐਲੋਵੀਰਾ, ਦੋ ਕੁ ਬੂੰਦਾਂ ਦੇ ਵਿੱਚ ਤੁਸੀਂ ਨਾਰੀਅਲ ਤੇਲ ਦੀਆਂ ਪਾ ਲੀਆਂ, ਤੇ ਫਿਰ ਤੁਸੀਂ ਆਪਣੇ ਫੇਸ ਤੇ ਚੰਗੀ ਤਰ੍ਹਾਂ ਪਹਿਲਾਂ ਫੇਸ ਨੂੰ ਧੋ ਕੇ ਤੇ ਡੇਲੀ ਲਗਾਇਆ ਕਰੋ, ਤੇ ਤੁਹਾਨੂੰ ਦਿਨ ਬ ਦਿਨ ਫਰਕ ਨਜ਼ਰ ਆਊਗਾ। ਠੀਕ ਹੈ ਜੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਸਿਮਰਜੀਤ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਨੂੰ ਜਿੰਨੇ ਕਮੈਂਟ ਆਏ ਸੀ ਆਪਾਂ ਤੁਹਾਡੇ ਨਾਮ ਬੋਲਤੇ ਆ। ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ, ਤੇ ਆਪਾਂ ਤੁਹਾਡੇ ਹਮੇਸ਼ਾ ਹੀ ਨਾਮ ਬੋਲਦੇ ਆ। ਤੁਹਾਡਾ ਕੋਈ ਵੀ ਕਮੈਂਟ ਹੁੰਦਾ ਆਪਾਂ ਜਵਾਬ ਦਿੰਨੇ ਆ ਉਹਦਾ, ਹਨਾ। ਜੋ ਵੀ ਆਪਣੇ ਮਤਲਬ ਹੁੰਦਾ ਏ ਕਿ ਆਪਾਂ ਨੂੰ ਆਹ ਦੱਸ ਸਕਦੇ ਆ ਆਪਾਂ, ਤੇ ਉਹ ਆਪਾਂ ਨਾਲ ਦੀ ਨਾਲ ਹੀ ਤੁਹਾਨੂੰ ਕਮੈਂਟ ਵੀ ਰਿਪਲਾਈ ਦਿੰਨੇ ਆ।
ਇਹ ਨਹੀਂ ਹੈਗਾ ਕਿ ਆਪਾਂ ਤੁਹਾਡਾ ਕਮੈਂਟ ਦੇਖ ਕੇ ਜਾਂ ਤੁਹਾਨੂੰ ਆਪਾਂ ਦੱਸਦੇ ਨਹੀਂਗੇ। ਜਿੰਨੀਆਂ ਵੀ ਭੈਣਾਂ ਮੈਨੂੰ ਪੁੱਛਦੀਆਂ ਏ, ਜਿਹੜੀ ਚੀਜ਼ ਬਾਰੇ ਮੈਨੂੰ ਨੌਲੇਜ ਹੁੰਦੀ ਹੈ ਨਾ ਵੀ ਆਹ ਚੀਜ਼ ਤੁਹਾਡੀ ਠੀਕ ਹੋ ਸਕਦੀ ਆ, ਮੈਂ ਤੁਹਾਨੂੰ ਜ਼ਰੂਰ ਦੱਸਦੀ ਆ। ਅੱਜ ਆਪਾਂ ਦੱਸ ਰਹੇ ਹਾਂ ਤੁਹਾਨੂੰ ਵਾਲਾਂ ਦੀਆਂ, ਜਿਵੇਂ ਭੈਣਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ ਨਾ ਵੀ ਵਾਲ ਆ ਕਹਿੰਦੀਆਂ ਸਾਡੇ ਇੱਥੇ ਮੂਹਰੇ ਤੇ ਜਿਹੜੀਆਂ ਜੜ੍ਹਾਂ ਹੁੰਦੀਆਂ ਵਾਲਾਂ ਦੀਆਂ ਕਿ ਬਹੁਤ ਜ਼ਿਆਦਾ ਵਾਈਟ ਹੋ ਗਏ ਆ, ਵਾਈਟ ਹੈਅਰ ਬਾਰੇ ਕੁਝ ਦੱਸੋ, ਵਾਈਟ ਹੈਅਰ ਬਾਰੇ। ਤੇ ਹੁਣ ਜਿਵੇਂ ਆਮਲੇ ਚੱਲ ਰਹੇ ਆ ਬਹੁਤ ਜ਼ਿਆਦਾ ਹਨਾ, ਤੇ ਤੁਸੀਂ ਕੀ ਕਰਨਾ ਹੈ ਕਿ ਆਮਲਾ, ਆਹ ਦੇਖੋ ਜੀ, ਆਪਾਂ ਤੁਹਾਨੂੰ ਦਿਖਾ ਦਿੰਨੇ ਆ ਤਰੀਕਾ ਕਿ ਕਿਸ ਤਰੀਕੇ ਦੇ ਨਾਲ ਕਰਨਾ ਹੈ। ਆਪਾਂ ਕੌਲੀ ਲੈ ਲਈਏ ਇੱਕ, ਤੇ ਇੱਕ ਆਪਾਂ ਰੱਖ ਲਈਏ ਪੋਣੀ, ਤੇ ਆਹ ਆਪਾਂ ਆਮਲੇ ਲੈ ਲਏ। ਤੇ ਆਮਲੇ ਨੂੰ ਆਪਾਂ ਕੀ ਕਰਨਾ ਹੈ, ਕੱਦੂਕਸ ਕਰ ਲੈਣਾ। ਆਪਾਂ ਤੁਹਾਨੂੰ ਸ਼ਾਰਟਕਟ ਹੀ ਦੱਸ ਰਹੇ ਹਾਂ ਕਿ ਸਿੰਪਲ ਜਿਹਾ ਹੀ ਕੰਮ ਆ। ਇੱਕ ਚਾਹ ਪੋਣੀ ਰੱਖ ਲਿਓ, ਥੱਲੇ ਭਾਂਡਾ ਰੱਖ ਲਿਓ, ਉੱਪਰ ਤੁਸੀਂ ਇਦਾਂ ਦਾ ਮਤਲਬ ਜਿਹੜਾ ਆਪਾਂ ਗ੍ਰੇਟਰ ਆ ਹਨਾ, ਕੱਦੂਕਸ ਜਿਹਨੂੰ ਬੋਲਦੇ ਆ, ਤੇ ਇਦਾਂ ਕਰਕੇ ਆਪਾਂ ਕੱਦੂਕਸ ਕਰ ਲੈਣਾ। ਤੇ ਬਹੁਤ ਜ਼ਿਆਦਾ ਨਾ ਫਰਕ ਪਊਗਾ, ਕਿਉਂਕਿ ਆਮਲਾ ਹਮੇਸ਼ਾ ਹੀ ਮੰਨਿਆ ਜਾਂਦਾ ਹੈ ਕਿ ਬਹੁਤ ਵਧੀਆ ਚੀਜ਼ ਆ। ਆਮਲੇ ਦਾ ਖਾਧਾ ਤੇ ਸਿਆਣਿਆਂ ਦਾ ਕਿਹਾ, ਜਿਵੇਂ ਆਪਾਂ ਕਹਿ ਦਿੰਨੇ ਆ ਕਿ ਬਾਅਦ ਚ ਪਤਾ ਲੱਗਦਾ ਉਮਰ ਲੰਘੀ ਤੋਂ। ਇਸ ਕਰਕੇ ਜਿਵੇਂ ਕਹਿੰਦੇ ਕਿ ਆਮਲਾ ਇਹ ਜਿਹੜਾ ਬਹੁਤ ਗੁਣਕਾਰੀ ਹੈ, ਬਹੁਤ ਜ਼ਿਆਦਾ ਖਾਓ ਵੀ ਵੱਧ ਤੋਂ ਵੱਧ। ਹੁਣ ਸੀਜ਼ਨ ਚੱਲੀ ਜਾਂਦਾ, ਆਮਲੇ ਵਾਧੂ ਮਿਲੀ ਜਾਂਦੇ ਆ, ਮੈਨੂੰ ਲੱਗਦਾ ਫਰਵਰੀ ਮਾਰਚ ਤੱਕ ਮਿਲਣਗੇ। ਤੇ ਆਹ ਤਿੰਨ ਚਾਰ ਮਹੀਨੇ ਦੱਬ ਕੇ ਆਮਲੇ ਖਾਓ, ਜਿਨ੍ਹਾਂ ਨੂੰ ਸਿਰ ਦੀ ਹਨਾ ਵਾਲਾਂ ਦੀ ਪ੍ਰੋਬਲਮ ਹੈਗੀ ਆ, ਸਕਿਨ ਦੀ ਆ, ਵਿਟਾਮਿਨ ਸੀ ਬਹੁਤ ਜ਼ਿਆਦਾ ਹੈ ਇਹਦੇ ਵਿੱਚ। ਤੇ ਆਪਾਂ ਨੂੰ ਜਿਵੇਂ ਵਿਟਾਮਿਨ ਸੀ ਵਾਲੀਆਂ ਚੀਜ਼ਾਂ ਜ਼ਰੂਰ, ਵਿਟਾਮਿਨ ਸੀ ਤਾਂ ਆਪਾਂ ਦੇਖੋ ਜੀ ਕਿਸੇ ਚੀਜ਼ ਤੋਂ ਵੀ ਆਪਾਂ ਨੂੰ ਮਿਲਦਾ ਹੀ ਨਹੀਂਗਾ ਨਾ। ਕਿੰਨਾ ਕੁ ਆਪਾਂ ਆਪਣੀ ਡਾਈਟ ਦੇ ਵਿੱਚ ਆਪਾਂ ਲੈਂਦੇ ਹਾਂ, ਫਿਰ ਆਪਾਂ ਕਹਿ ਦਿੰਦੇ ਆ ਕਿ ਆਪਣੀ ਸਕਿਨ ਖਰਾਬ ਹੋ ਗਈ, ਆਪਣੇ ਵਾਲ ਖਰਾਬ ਹੋ ਗਏ। ਤੇ ਆਪਾਂ ਨੂੰ ਇਹ ਹੁੰਦਾ ਕਿ ਆਪਾਂ ਵਿਟਾਮਿਨ ਸੀ ਤਾਂ ਲੈਂਦੇ ਹੀ ਨਹੀਂਗੇ, ਕਹੀਦਾ ਵੀ ਨਹੀਂ ਚਲੋ ਕਦੇ ਹੋਇਆ ਸੰਤਰਾ ਲਿਆਂਦੇ ਆ, ਕਦੇ ਖਾ ਲਏ ਕਦੇ ਨਾ ਖਾ ਲਏ। ਉਹ ਵੀ ਸੰਤਰੇ ਦਾ ਵੀ ਇੱਕ ਸੀਜ਼ਨ ਹੁੰਦਾ ਹਨਾ, ਚਲੋ ਆਹ ਸਰਦੀਆਂ ਦੇ ਵਿੱਚ ਹੁੰਦਾ ਸੰਤਰਾ, ਉਦੋਂ ਆਪਾਂ ਕਹੀ ਜਾਂਦੇ ਰਹਿੰਦੇ ਹਾਏ ਠੰਡ ਹਾਏ ਠੰਡ। ਤੇ ਸੰਤਰੇ ਵੀ ਵੱਧ ਤੋਂ ਵੱਧ ਖਾਓ, ਜਿਨ੍ਹਾਂ ਨੂੰ ਇਹ ਆ ਕਿ ਸਕਿਨ ਵਧੀਆ ਚਮਕਦਾਰ ਹੋਵੇ, ਗਲੋ ਆਵੇ ਚਿਹਰੇ ਦੇ ਉੱਪਰ, ਸੰਤਰੇ ਖਾਓ ਵੱਧ ਤੋਂ ਵੱਧ ਤੇ ਆਮਲੇ ਖਾਓ।
ਤੇ ਬਹੁਤ ਹੀ ਸੌਖਾ ਹੈ, ਆਪਾਂ ਤੁਹਾਨੂੰ ਤਰੀਕਾ ਦੱਸਤਾ ਵੀ ਐਂ ਰੱਖ ਲਿਆ ਕਰੋ, ਨਾਲ ਹੀ ਆ ਰੱਖ ਲਿਆ। ਦੇਖੋ ਆ ਆਪਣਾ ਨਿਕਲਿਆ ਤੇ ਆ ਵਹਿੰਦੇ ਜਿੰਨਾ ਕੁ ਆਪਾਂ ਸਿਰ ਨੂੰ ਲਾਣਾ ਹੈ। ਆਹ ਦੇਖ ਲਓ ਇੱਧਰ ਆਪਣਾ ਚਮਚਾ, ਡੇਢ ਚਮਚਾ ਰਸ ਦਾ ਨਿਕਲਿਆ ਹੈ। ਤੇ ਹੁਣ ਆਪਾਂ ਇਹਨੂੰ ਕੀ ਕਰਨਾ ਹੈ, ਆਪਾਂ ਕਾਟਨ ਲੈ ਲੈਣੀ ਆ, ਥੋੜੀ ਜਿਹੀ ਆਪਾਂ ਕਾਟਨ ਲੈ ਲੈਣੀ ਆ ਤੇ ਕਾਟਨ ਦੇ ਨਾਲ ਤੁਸੀਂ ਆਪਣੀਆਂ ਜਿਹੜੀਆਂ ਜੜ੍ਹਾਂ ਹੈ, ਰੂਟਸ ਹੁੰਦੀਆਂ ਆਪਣੇ ਵਾਲਾਂ ਦੀਆਂ, ਤੇ ਉਹਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਇਹਨੂੰ ਲਗਾ ਲੈਣਾ, ਇੱਦਾਂ ਡਿਪ ਕਰ ਕਰਕੇ ਲਗਾ ਲੈਣਾ। ਤੇ ਤੁਸੀਂ ਆ ਹੁਣ ਹੈਗਾ, ਤੁਸੀਂ ਡੇਲੀ ਵੀ ਲਗਾ ਸਕਦੇ ਹੋ। ਇਹ ਨਹੀਂ ਹੈਗਾ ਕਿ ਤੁਸੀਂ ਡੇਲੀ ਇਹਨੂੰ ਲਗਾ ਜੇ ਲਿਆ ਤੇ ਫਿਰ ਤੁਸੀਂ ਵਾਲ ਧੋਣੇ ਹੀ ਧੋਣੇ ਆ, ਕੋਈ ਚੱਕਰ ਨਹੀਂ ਜੀ। ਇਹ ਨੈਚੁਰਲ ਚੀਜ਼ ਆ, ਇਹਦੇ ਨਾਲ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਜੇ ਤੁਸੀਂ ਦੋ ਦਿਨ ਰੁੱਕ ਕੇ ਵੀ ਵਾਲ ਧੋ ਲਓਗੇ ਤਾਂ ਵੀ ਕੋਈ ਗੱਲ ਨਹੀਂ। ਕਈ ਵਾਰ ਭੈਣਾਂ ਨੂੰ ਹੁੰਦਾ ਕਿ ਨਹੀਂ ਨਹੀਂ ਡੇਲੀ ਡੇਲੀ ਕਿੱਥੇ ਵਾਲ ਧੋਵਾਂਗੇ, ਹਨਾ, ਫਿਰ ਔਖਾ ਲੱਗਦਾ ਏ। ਤੇ ਜਿਹੜੇ ਧੋ ਸਕਦੇ ਚਲੋ ਧੋ ਵੀ ਲੈਣ, ਜਿਨ੍ਹਾਂ ਨੂੰ ਲੱਗਦਾ ਵੀ ਨਹੀਂ ਅਸੀਂ ਤਾਂ ਧੋਣੇ ਆ। ਪਰ ਮੈਂ ਤੁਹਾਨੂੰ ਇਹ ਕਹੂੰਗੀ ਕਿ ਇੱਕ ਨੈਚੁਰਲ ਚੀਜ਼ ਆ, ਇਹਦੇ ਨਾਲ ਕੁਝ ਵੀ ਨਹੀਂ ਹੁੰਦਾ। ਤੁਸੀਂ ਆਪਣੇ ਵਾਲਾਂ ਤੇ ਲਗਾ ਕੇ ਇਹਨੂੰ ਇੱਕ ਦੋ ਦਿਨਾਂ ਬਾਅਦ ਵੀ ਵਾਲ ਵਾਸ਼ ਕਰ ਸਕਦੇ ਹੋ, ਕੋਈ ਚੱਕਰ ਨਹੀਂਗਾ। ਤੇ ਇਹਨੂੰ ਬਸ ਇਦਾਂ ਹੀ ਤੁਸੀਂ ਲਗਾ ਲੈਣਾ ਵਾਲਾਂ ਦੇ ਉੱਪਰ, ਠੀਕ ਹੈ। ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ ਵੀ ਹਾਏ ਵਾਲ ਨਹੀਂ ਧੋਤੇ। ਸਮਾਂ ਦੀ ਜਿੰਨੇ ਹੀ ਦੋ ਤਿੰਨ ਦਿਨ ਆਪਣੇ ਵਾਲਾਂ ਦੇ ਵਿੱਚ ਪਿਆ ਰਹੂਗਾ, ਵਧੀਆ ਅਸਰ ਰਹੂਗਾ। ਡੇਲੀ ਲਗਾ ਲਿਆ ਕਰੋ, ਕੋਈ ਚੱਕਰ ਨਹੀਂਗਾ। ਤੇ ਬਸ ਥੋੜਾ ਜਿਹਾ ਕੱਢੋ, ਫਰੈਸ਼ ਕੱਢਣਾ ਹੈ ਵੈਸੇ, ਇਹ ਨਹੀਂ ਹੈਗਾ ਕਿ ਤੁਸੀਂ ਕੱਢ ਕੇ ਰੱਖ ਦੋ, ਉਹਦਾ ਫਿਰ ਕੋਈ ਨਹੀਂ ਹੈਗਾ। ਤੁਸੀਂ ਔਲੇ ਲਿਆ ਕੇ ਅੱਧੇ ਤੁਸੀਂ ਅਚਾਰ, ਮੈਂ ਬਣਾਇਆ ਹੈ ਕੱਲ੍ਹ ਅਚਾਰ ਬਣਾਇਆ, ਉਹ ਵੀ ਮੈਂ ਬੜੇ ਸੌਖੇ ਤਰੀਕੇ ਨਾਲ ਬਣਾਇਆ। ਜੇ ਤੁਹਾਨੂੰ ਰੈਸਪੀ ਚਾਹੀਦੀ ਹੈ ਤੇ ਮੈਂ ਜ਼ਰੂਰ ਤੁਹਾਨੂੰ ਰੈਸਪੀ ਦੇਵਾਂਗੀ। ਇੱਕ ਮੈਂ ਚਿੱਬੜਾਂ ਦਾ ਅਚਾਰ ਬਣਾਉਣਾ ਹੈ, ਤੇ ਜੇ ਤੁਸੀਂ ਮਤਲਬ ਕਹੋਗੇ ਕਮੈਂਟ ਕਰਕੇ ਕਿ ਚਿੱਬੜਾਂ ਦਾ ਅਚਾਰ, ਚਿੱਬੜਾ ਜਿਹੜੇ ਆਪਣੇ ਬਹੁਤ ਜ਼ਿਆਦਾ ਗੁਣਕਾਰੀ ਆਪਣੇ ਵਾਸਤੇ, ਠੀਕ ਹੈ ਨਾ। ਤੇ ਆਪਾਂ ਆਪਾਂ ਤਾਂ ਚਿੱਬੜ ਹੀ ਬੋਲਦੇ ਹਾਂ, ਕਈ ਕੀ ਬੋਲਦੇ, ਮੈਨੂੰ ਯਾਦ ਜਿਹਾ ਨੀਗਾ, ਇੱਕ ਹੋਰ ਵੀ ਨਾਮ ਆ ਇੱਧਰ ਰਾਜਸਥਾਨ ਬੰਨੀ, ਕਾਕੜੀ ਕੇ ਕੀ ਬੋਲਦੇ ਆ ਹਨਾ, ਆਪਾਂ ਤਾਂ ਚਿੱਬੜ ਹੀ ਬੋਲਦੇ ਆ। ਤੇ ਚਿੱਬੜਾਂ ਦਾ ਅਚਾਰ ਬਣਾਉਣਾ ਹੈ ਮੈਂ, ਤੁਸੀਂ ਕਮੈਂਟ ਕਰਿਓ ਕਿ ਜੇ ਤੁਸੀਂ ਦੇਖਣਾ ਹੈ ਕਿ ਕਿਸ ਤਰੀਕੇ ਖਰਾਬ ਨਹੀਂ ਹੋਊਗਾ, ਤੁਸੀਂ ਉਹਨੂੰ ਦੋ ਤਿੰਨ ਮਹੀਨੇ, ਛੇ ਮਹੀਨੇ, ਸਾਲ ਸਟੋਰ ਕਰਕੇ ਰੱਖ ਸਕਦੇ ਹੋ। ਆਪਾਂ ਇਸ ਤਰੀਕੇ ਦੇ ਨਾਲ ਬਣਾਵਾਂਗੇ ਤੇ ਬਹੁਤ ਟੇਸਟੀ ਬਣਦਾ ਏ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਨੂੰ ਦਿਖਾਵਾਂ ਤੇ ਫਿਰ ਮੈਂ ਵੀਡੀਓ ਬਣਾ ਲੂੰਗੀ। ਕਈ ਵਾਰ ਐਂ ਹੁੰਦਾ ਨਾ ਕਿ ਆਪਾਂ ਊਂ ਹੀ ਵੀਡੀਓ ਪਾ ਦਈਏ ਹਨਾ, ਫਿਰ ਅਗਲਾ ਕਹਿ ਦਿੰਦੇ ਆ ਕਿ ਐਵੇਂ ਹੀ ਦਿਖਾਈ ਜਾਂਦੇ ਆ। ਤੇ ਮੈਂ ਜਿਹੜਾ ਇਹਦਾ ਬਣਾਇਆ ਏ ਆਮਲੇ ਦਾ ਤੇ ਮਿਰਚਾਂ, ਉਹ ਵੀ ਬਣਾਇਆ ਮੈਂ ਥੋੜਾ ਜਿਹਾ ਹੀ ਆ, ਕਿਉਂਕਿ ਐ ਹੋ ਜਾਂਦਾ ਨਾ, ਔਲੇ ਹੁੰਦੇ ਆ ਜਿਹੜੇ ਜ਼ਿਆਦਾ ਟਾਈਮ ਨਾ ਆਪਾਂ ਸਟੋਰ ਨਹੀਂ ਕਰ ਸਕਦੇ, ਖਰਾਬ ਹੋ ਹੀ ਜਾਂਦੇ ਆ। ਤੇ ਆਪਾਂ ਇਸ ਤਰੀਕੇ ਦੇ ਨਾਲ ਬਣਾਇਆ ਵੀ ਆਪਾਂ ਜਲਦੀ ਜਲਦੀ ਖਾ ਸਕੀਏ, ਆਪਾਂ ਥੋੜਾ ਜਿਹਾ ਹੀ ਬਣਾਇਆ, ਕਿਉਂਕਿ ਫੈਮਿਲੀ ਦੇ ਹਿਸਾਬ ਨਾਲ, ਜਿਹਨਾਂ ਦੀ ਫੈਮਿਲੀ ਵੱਡੀ ਆ। ਸਾਡੇ ਇਹ ਹੈਗਾ ਕਿ ਬੱਚੇ ਵੀ ਬਸ, ਬੇਟਾ ਨਹੀਂ ਖਾਂਦਾ, ਗੁੜੀਆ ਤਾਂ ਖਾਂਦੀ ਆ, ਤੇ ਇਹਨਾਂ ਦੇ ਪਾਪਾ ਵੀ ਬਹੁਤ ਘੱਟ ਖਾਂਦੇ ਆ ਅਚਾਰ ਵਗੈਰਾ, ਤੇ ਅਸੀਂ ਦੋਨੋਂ ਮਾਂ ਬੇਟੀ ਅਸੀਂ ਖਾ ਲੈਂਦੇ ਆ। ਤੇ ਅਸੀਂ ਥੋੜਾ ਜਿਹਾ ਹੀ ਬਣਾਇਆ ਕਿ ਚਲੋ, ਤੇ ਆਪਾਂ ਨਵੇਂ ਤਰੀਕੇ ਦੇ ਨਾਲ ਬਣਾਇਆ ਤੇ ਬਹੁਤ ਟੇਸਟੀ ਬਣਿਆ। ਤੇ ਹੁਣ ਉਸ ਦਿਨ ਮੈਨੂੰ ਲੱਗ ਰਿਹਾ ਸੀਗਾ, ਮੈਂ ਆਖਣਾ ਮੈਂ ਵੀਡੀਓ ਬਣਾ ਲਵਾਂ ਤੇ ਮੈਂ ਭੈਣਾਂ ਨੂੰ ਸ਼ੇਅਰ ਕਰੂੰਗੀ, ਫਿਰ ਮੈਂ ਸੋਚਿਆ ਕਿ ਨਹੀਂ, ਚੱਲ ਛੱਡ ਖਹਿੜਾ। ਤੇ ਹੁਣ ਮੈਂ ਚਿੱਬੜਾਂ ਦਾ ਅਚਾਰ ਬਣਾਉਣਾ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਵੀਡੀਓ ਬਣਾਵਾਂ, ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰ ਦਿਓ ਤੇ ਫਿਰ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਾਂਗੇ, ਠੀਕ ਹੈ ਜੀ। ਤੇ ਆਹ ਬਹੁਤ ਜ਼ਿਆਦਾ ਸੌਖਾ ਤਰੀਕਾ ਹੈ। ਤੁਸੀਂ ਤਿੰਨ ਚਾਰ ਮਹੀਨੇ ਜਿਵੇਂ ਹੁਣ ਆਪਾਂ ਨੂੰ ਮਿਲਣਗੇ ਆਮਲੇ, ਤੁਸੀਂ ਦੱਬ ਕੇ ਆਪਣੇ ਵਾਲਾਂ ਤੇ ਲਗਾਓ ਇਹਨੂੰ ਤੇ ਬਹੁਤ ਜਲਦੀ ਜਿੰਨੇ ਚਲੋ ਆ ਗਏ ਆਪਾਂ ਕਹਿੰਨੇ ਹਨਾ, ਉਹ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਜਿਹੜੇ ਉਮਰ ਤੋਂ ਪਹਿਲਾਂ ਬੱਚਿਆਂ ਦੇ ਆ ਰਹੇ ਆ, ਤੁਸੀਂ ਬੱਚਿਆਂ ਦੇ ਵੀ ਲਗਾਓ। ਕਈਆਂ ਬੱਚਿਆਂ ਦੇ ਵੀ ਬਹੁਤ ਜ਼ਿਆਦਾ ਹੋ ਰਹੇ ਆ, ਵਾਲ ਚਿੱਟੇ ਹੋ ਰਹੇ ਅੱਜ ਕੱਲ। ਤਾਂ ਇਹ ਕੋਈ ਏਜ ਦੇ ਹਿਸਾਬ ਨਾਲ ਤਾਂ ਆਉਂਦੇ ਨਹੀਂਗੇ ਹਨਾ, ਇਹ ਤਾਂ ਪਤਾ ਹੀ ਨਹੀਂ ਲੱਗਦਾ ਕਿ ਛੋਟੇ ਛੋਟੇ ਬੱਚਿਆਂ ਦੇ ਵੀ ਚਿੱਟੇ ਵਾਲ ਹੋਏ ਪਏ ਆ। ਤੁਸੀਂ ਉਹਨਾਂ ਦੇ ਵੀ ਲਗਾਓ। ਜਿਨ੍ਹਾਂ ਦੇ ਏਜ ਤੋਂ ਪਹਿਲਾਂ ਚਿੱਟੇ ਹੋ ਗਏ ਆ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਫਰਕ ਪਊਗਾ। ਤੇ ਚਲੋ ਜਿਨ੍ਹਾਂ ਦੇ ਆ ਗਏ ਆ ਥੋੜੇ ਬਹੁਤੇ, ਉਹ ਠੀਕ ਆ, ਜਿਹੜੇ ਮਤਲਬ ਏਜ ਹੋ ਚੁੱਕੀ ਆ, ਜਿਵੇਂ ਆਪਾਂ ਕਹਿ ਦਿੰਨੇ ਹਨਾ ਪੈਂਤੀ ਛੱਤੀ ਸਾਲ ਤੋਂ ਬਾਅਦ ਆਉਣੇ ਸ਼ੁਰੂ ਹੋ ਜਾਂਦੇ ਆ, ਵੀ ਪੈਂਤੀ ਪਲੱਸ ਹੋ ਗਏ ਆ ਆਪਾਂ, ਫਿਰ ਆਪਣੇ ਚਿੱਟੇ ਵਾਲ ਵੀ ਆਉਣ ਲੱਗ ਜਾਂਦੇ। ਚਲੋ ਉਹ ਤਾਂ ਏਜ ਦੇ ਹਿਸਾਬ ਦੇ ਨਾਲ ਆਪਾਂ ਕਹਿ ਦਿੰਨੇ ਆ, ਪਰ ਏਜ ਦੇ ਹਿਸਾਬ ਨਾਲ ਵੀ ਹੁੰਦੇ ਆ ਨਾ ਵੀ ਹੌਲੀ ਹੌਲੀ ਆਉਣੇ ਚਾਹੀਦੇ, ਕਈਆਂ ਦੇ ਬਹੁਤ ਤੇਜ਼ੀ ਦੇ ਨਾਲ ਆਉਂਦੇ ਆ। ਤੇ ਤੁਸੀਂ ਇਦਾਂ ਦੀ ਕੋਈ ਵੀ ਮਤਲਬ ਇਦਾਂ ਤੁਸੀਂ ਇਹ ਯੂਜ਼ ਕਰੋਗੇ ਨਾ, ਤੁਹਾਨੂੰ ਬਹੁਤ ਜ਼ਿਆਦਾ ਫਰਕ ਪਊਗਾ। ਔਲਾ ਬਹੁਤ ਵਧੀਆ ਚੀਜ਼ ਆ, ਖਾਇਓ ਵੀ ਤੇ ਵਾਲਾਂ ਤੇ ਵੀ ਲਗਾਓ, ਤੇ ਰਾਤ ਨੂੰ ਲਗਾ ਕੇ ਆਰਾਮ ਨਾਲ ਸੋ ਜਿਓ, ਕੋਈ ਚੱਕਰ ਨਹੀਂ ਹੈ, ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।